ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਕੀ ਜਾ ਕਰ ਦੂਜਾ ਚਾਪ ਦੇ ਸਤਗੁਰ ਪ੍ਰਸਾਦ ਇਹੋ ਤਨ ਅਖੁੱਟ ਨਾ ਵਿਫਟੈ ਨਾ ਜਾਏ ਪੂਰੇ ਸਤਗੁਰ ਦੀ ਆਖਾਏ ਆਪਣੇ ਸਤਗੁਰ ਕਾ ਸਤਿਬੰਦ ਜਾਈ ਕਿਰਪਾ ਤੇ ਹਰ ਮਨ ਵਸਾਈ ਇਹੋ ਤਨ ਅਖੁੱਟ ਨਾ ਨਿਖਟੈ ਨਾ ਜਾਏ ਪੂਰੇ ਸਤਗੁਰ ਜੀ ਆਖਾਏ ਵਰ ਕਿਰਪਾ ਤੇ ਹਰ ਮਨ ਵਸਾਈ ਸੇ ਤਤਵੰਤ ਹਰ ਨਾਮ ਲਿਵ ਲਾਏ ਗੁਰ ਪੂਰੇ ਹਰ ਤਨ ਪਰਗਾਸਿਆ ਹਰ ਕਿਰਪਾ ਤੇ ਵਸੇ ਮਨ ਆਏ ਉਹ ਗਣ ਘਾਟ ਗੁਰ ਰਿਦੈ ਸਮਾਏ ਪੂਰੇ ਗੁਰ ਕੈ ਸਹਿਜ ਸੁਭਾਏ ਪੂਰੇ ਗੁਰ ਕੀ ਸੱਚੀ ਬਾਣੀ ਸੁਖਮਨ ਅੰਤਰ ਸਹਿਜ ਸਮਾਣੀ ਏਕ ਅਚਰਜ ਜਨ ਦੇਖੋ ਭਾਈ ਧੁਬਦਾ ਮਾਰ ਹਰ ਮਨ ਅਨੁਸਾਰੀ ਨਾਮੋ ਅਮੋਲਕ ਨਾ ਪਾਇਆ ਜਾਏ ਗੁਰਪ੍ਰਸਾਦ ਵਸੈ ਮਨ ਆਏ ਸਭ ਵਹਿ ਵਸੈ ਪ੍ਰਭ ਇੱਕੋ ਸੋਏ ਮਤੀ ਕਟ ਪ੍ਰਗਟ ਹੋਏ ਸਹਜੇ ਜਿਤ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮਾਨਿਆ ਸਭ ਮਹਿ ਵਸੈ ਪ੍ਰਭ ਇੱਕ ਗੋ ਸੋਲੇ ਵਰਗਟ ਹੋਏ ਸੰਝੇ ਜਿਤ ਨਮ ਜਾਣ ਪਛਾਣਿਆ ਨਾ ਇੱਕ ਨਾਮ ਮਿਲੇ ਮਨ ਮੰਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ